ਸਿੱਧੂ ਮੂਸੇਵਾਲੇ ਦਾ ਇੱਕ ਅਜਿਹਾ ਗੀਤ ਸੀ ਕਿ ਜੇਕਰ ਉਸ ਨੂੰ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਰਿਲੀਜ਼ ਕਰ ਦਿੱਤਾ ਜਾਂਦਾ ਹੈ ਤਾਂ ਦੋ ਲੱਖ ਤੋਂ ਜ਼ਿਆਦਾ ਲੀਡ ਦੇ ਨਾਲ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਵੇਗੀ। ਪਰ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਆਪਣੇ ਵਾਅਦੇ ਤੋਂ ਮੁੱਕਰ ਗਏ ਨੇ। ਇਹ ਕਹਿਣਾ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਵੀਡੀਓ ਜਾਰੀ ਕਰਕੇ ਇਹ ਗੱਲ ਕਹੀ ਹੈ ਕਿ ਪਹਿਲਾਂ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਮੇਰਾ ਚੋਣ ਪ੍ਰਚਾਰ ਕਰਨ ਨੂੰ ਕਹਿੰਦੇ ਸੀ, ਪਰ ਹੁਣ ਆਪਣੇ ਵਾਅਦੇ ਤੋਂ ਮੁੱਕਰ ਕੇ ਸੁਖਪਾਲ ਖਹਿਰਾ ਲਈ ਚੋਣ ਪ੍ਰਚਾਰ ਕਰ ਰਹੇ ਨੇ।
ਅੱਜ ਬਹੁਤ ਸਦਮਾ ਲੱਗਿਆ ਕਿ ਮੂਸੇਵਾਲਾ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ, ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਆਰਮਡ ਕੋਰ ਦੇ ਵਿੱਚ ਸੀਗੇ, ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੌਜ ਦਾ ਲਦਾਖ ਗਿਆ ਹੈ, ਇਹ ਸਰਦਾਰ ਬਲਕੌਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚਾੜ੍ਹਿਆ ਸੀਗਾ, ਕਿਉਂ ਕਰਕੇ ਇਹੀ ਇਹੋ ਜਿਹੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਸ ਟੈਂਕ ਨੂੰ ਹਵਾਈ ਜਹਾਜ਼ ਦੇ ਉੱਤੇ ਚਾੜ੍ਹ ਸਕਦੇ ਸੀਗੇ। ਸੋ ਜਿੱਦਣ ਭੋਗ ਪਿਆ ਮੂਸੇਵਾਲਾ ਸਾਹਿਬ ਦਾ, ਮੈਂ ਉੱਦਣ ਵੀ ਹਾਜ਼ਰੀ ਦਿੱਤੀ ਹੈ। ਉਸ ਤੋਂ ਪਹਿਲਾਂ ਮੂਸੇਵਾਲਾ ਸਾਹਿਬ ਜਦੋਂ ਸ਼ਹੀਦ ਹੋ ਗਏ ਸੀਗੇ, ਸਰਦਾਰ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਿਹਾ ਹਾਂ ਤੇ ਜੇ ਮੈਂ ਇੱਕ ਹਫ਼ਤਾ ਤੁਹਾਡੇ ਇਲੈਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ ਦੋ ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੱਤਣੀ ਸੀਗੀ। ਅੱਜ ਮੈਨੂੰ ਬੜੀ ਹੈਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਇਮਦਾਦ ਕਰਦਾ। ਹੁਣ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਜਮਾਤ ਹੈ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਫੌਜੀ ਹਮਲਾ ਬਰਤਾਨੀਆ ਤੇ ਰੂਸ ਦੀ ਫੌਜ ਨੂੰ ਨਾਲ ਲੈ ਕੇ ਕੀਤਾ ਸੀਗਾ।
ਉੱਥੇ ਹੀ ਸਿਮਰਨਜੀਤ ਸਿੰਘ ਮਾਨ ਦੇ ਇਸ ਬਿਆਨ ਦਾ ਜਵਾਬ ਦਿੰਦੇ ਹੋਏ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਪ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ ਕਤਲ ਹੋਣ ਦੇ ਬਾਅਦ ਉਹਨਾਂ ਦੇ ਸਮਰਥਕਾਂ ਦੇ ਯੋਗਦਾਨ ਦੇ ਕਾਰਨ ਨਹੀਂ ਜਿੱਤੇ ਤੇ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਸਹਾਰਾ ਕਿਉਂ ਚਾਹੀਦਾ ਹੈ?
ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ interview ਪੁੱਛਿਆ ਜਾਂਦਾ ਕਿ ਪਿਛਲੀ ਜਿਮਨੀ ਚੋਣ ਕੀ ਤੁਸੀਂ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਜੋ ਕਤਲ ਹੋਇਆ ਸੀ, ਕੀ ਉਸ ਕਰਕੇ ਜਿੱਤੇ ਸੀ, ਉਹਨਾਂ ਦਾ ਕੋਈ ਯੋਗਦਾਨ ਸੀ? ਉਹ ਕਹਿੰਦੇ ਨਹੀਂ।
ਜਦ ਉਹਨਾਂ ਨੇ ਕਹਿ ਹੀ ਦਿੱਤਾ ਕਿ ਮੈਂ ਪਿਛਲੀ ਚੋਣ ਵੀ ਉਹਨਾਂ ਦੇ ਕਿਸੇ ਸਹਾਰੇ ਦੀ ਲੋੜ ਨਹੀਂ ਸੀ, ਹੁਣ ਸਹਾਰਾ ਕਿਉਂ ਮੰਗਦੇ ਨੇ? ਔਰ ਸਿੱਧੂ ਮੂਸੇਵਾਲੇ ਦਾ ਪਿਤਾ ਦੋ ਸਾਲ ਤੋਂ ਦਰ ਦਰ ਠੋਕਰਾਂ ਖਾ ਰਿਹਾ, ਅਸੀਂ ਉਹਦੇ ਨਾਲ ਹੈ। ਠੀਕ ਹੈ, ਮਾਨ ਸਾਹਿਬ ਨੇ ਵੀ ਉਹਨਾਂ ਦੀ ਮਦਦ ਕੀਤੀ ਹੋਊਗੀ, ਨੰਬਰ ਇੱਕ, ਪਰ ਯਾਦ ਰਹੇ ਕਿ ਸ਼ੁਭਦੀਪ ਸਿੱਧੂ ਮੂਸੇਵਾਲਾ ਕਾਂਗਰਸ ਦਾ ਮਾਨਸਾ ਤੋਂ ਕੈਂਡੀਡੇਟ ਸੀ। ਔਰ ਕੱਲ੍ਹ ਉਹਦੇ ਬਲਕੌਰ ਸਿੰਘ ਪਿਤਾ ਜੀ ਆਏ, ਉਹਨਾਂ ਨੇ ਕਿਹਾ ਕਿ ਮੈਂ ਐਕਸ ਫੌਜੀ ਹਾਂ, ਮੈਂ ਤਾਂ ਉੱਨੀ ਸੌ ਪਝੱਤਰ ਦਾ ਜਦੋਂ ਦਾ ਵੋਟ ਪਾਉਣਾ, ਮੈਂ ਤਾਂ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ। ਉਹ ਤਾਂ ਸੰਗ ਕੇ ਕੋਈ ਗੱਲ ਨਹੀਂ ਕਹਿ ਰਿਹਾ। ਅੱਛਾ, ਇੱਕ ਪਾਸੇ ਉਹਨਾਂ ਨੂੰ ਗਦਾਰ ਕਹੀ ਜਾਂਦੇ ਨੇ, ਇੱਕ ਪਾਸੇ ਉਹਦੇ ਪੁੱਤਰ ਦੀ ਆਪਣੀਆਂ ਗੱਡੀਆਂ ਤੇ ਤੇ ਪੋਸਟਰਾਂ ਤੇ ਫੋਟੋ ਲਾਈ ਜਾਂਦੇ ਨੇ। ਸੋ ਹੂ is confused? ਦੋਗਲੀ ਗੱਲ ਕੌਣ ਕਰ ਰਿਹਾ? ਸਿੱਧੂ ਮੂਸੇਵਾਲੇ ਦਾ ਪਿਤਾ ਨਹੀਂ ਕਰ ਰਿਹਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਰਿਹਾ।
ਖੈਰ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਪ੍ਰਚਾਰ ਦੀ ਇਸ ਗੱਲ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਆਹਮੋ ਸਾਹਮਣੇ ਹੋ ਗਏ ਨੇ। ਖੈਰ, ਹੁਣ ਦੇਖਣਾ ਹੋਵੇਗਾ ਕਿ ਚੋਣਾਂ ਤੋਂ ਪਹਿਲਾਂ ਹੋਈ ਇਸ ਤਕਰਾਰ ਦਾ ਚੋਣਾਂ ਦੇ ਵਿੱਚ ਕੋਈ ਉਹਨਾਂ ਨੂੰ ਅਸਰ ਦੇਖਣ ਨੂੰ ਮਿਲੇਗਾ ਜਾਂ ਫਿਰ ਨਹੀਂ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।